ਥੋੜ੍ਹਾ ਜਿਹਾ ਪਿਛੋਕੜ 'ਚ ਲੈ ਕੇ ਚੱਲਦੇ ਹਾਂ ਤੁਹਾਨੂੰ, ਜਿਨ੍ਹਾਂ ਜਿਨ੍ਹਾਂ ਸ਼ਹਿਰਾਂ ਬਾਰੇ ਗੱਲ ਕੀਤੀ ਗਈ ਹੈ, ਕੀ ਇਤਿਹਾਸ ਕਹਿੰਦਾ ਉਹਨਾਂ ਦਾ, ਕਿ ਪਹਿਲਾਂ ਵੀ ਅਜਿਹੀ ਕੋਈ ਚਰਚਾ ਹੋਈ ਹੈ? ਤਾਂ ਹਾਂ, ਪਹਿਲਾਂ ਵੀ ਹੋਈ ਹੈ। ਸਨ 1999 ਦੇ ਵਿੱਚ ਜਦੋਂ ਖਾਲਸਾ ਸ਼ਤਾਬਦੀ ਮਨਾਈ ਗਈ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਐਲਾਨਿਆ ਗਿਆ। ਸ਼ਰਾਬਬੰਦੀ, ਤੰਬਾਕੂ ਨੋਸ਼ੀ, ਮੀਟ ਦੀਆਂ ਦੁਕਾਨਾਂ ਤੇ ਪਾਬੰਦੀ, ਵਿਕਰੀ ਤੇ ਇਸਤੇਮਾਲ ਦੋਵਾਂ ਤੇ ਮਨਾਹੀ। ਠੀਕ ਇਸੇ ਤਰ੍ਹਾਂ 2025 ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਪਵਿੱਤਰ ਐਲਾਨਿਆ ਗਿਆ। ਉਸੇ ਤਰ੍ਹਾਂ ਦੀਆਂ ਗੱਲਾਂ, ਸ਼ਰਾਬਬੰਦੀ, ਤੰਬਾਕੂ ਨੋਸ਼ੀ, ਮੀਟ ਦੀਆਂ ਦੁਕਾਨਾਂ ਤੇ ਪਾਬੰਦੀ, ਵਿਕਰੀ ਤੇ ਇਸਤੇਮਾਲ ਦੋਵਾਂ ਤੇ ਮਨਾਹੀ। ਇਸੇ ਤਰ੍ਹਾਂ ਦਮਦਮਾ ਸਾਹਿਬ ਪਵਿੱਤਰ ਸ਼ਹਿਰ ਦਾ ਦਰਜਾ ਸਨ 1992 ਦੇ ਵਿੱਚ ਦਿੱਤਾ ਗਿਆ ਸੀ, ਜਦੋਂ ਬੇਅੰਤ ਸਿੰਘ ਹੋਰਾਂ ਦੀ ਸਰਕਾਰ ਸੀ। ਹੁਣ ਭਗਵੰਤ ਮਾਨ ਦੀ ਸਰਕਾਰ ਵੇਲੇ ਵੀ ਇਹੀ ਗੱਲਾਂ ਹੋ ਰਹੀਆਂ ਨੇ, ਪਵਿੱਤਰ ਸ਼ਹਿਰ ਐਲਾਨਿਆ ਗਿਆ, ਸ਼ਰਾਬਬੰਦੀ, ਤੰਬਾਕੂ ਨੋਸ਼ੀ, ਮੀਟ ਦੀਆਂ ਦੁਕਾਨਾਂ ਤੇ ਪਾਬੰਦੀ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ। ਇਸੇ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੀ ਗੱਲ ਕੀਤੀ ਉਹਨਾਂ ਨੇ। ਸਨ 2016 ਦੇ ਵਿੱਚ ਹੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀਐਮ ਸੀ, ਉਦੋਂ ਵੀ ਇਸ ਗਲਿਆਰੇ ਨੂੰ ਪਵਿੱਤਰ ਗਲਿਆਰਾ ਐਲਾਨਿਆ ਗਿਆ ਸੀਗਾ। ਅੱਜ ਵੀ ਇੱਥੇ ਕਿਸੇ ਤਰ੍ਹਾਂ ਦੇ ਸ਼ਰਾਬ ਦੀ ਵਿਕਰੀ ਨਹੀਂ ਹੈ, ਤੰਬਾਕੂ ਦੀ ਵਿਕਰੀ ਨਹੀਂ ਹੈ, ਮੀਟ ਦੀ ਕੋਈ ਦੁਕਾਨ ਨਹੀਂ ਹੈ। ਪੂਰੀ ਤਰ੍ਹਾਂ ਦੇ ਨਾਲ ਇਸ ਨੂੰ ਪਵਿੱਤਰ ਗਲਿਆਰਾ ਐਲਾਨਿਆ ਗਿਆ। ਜਦ ਪਵਿੱਤਰ ਗਲਿਆਰਾ ਪਹਿਲਾਂ ਹੀ ਐਲਾਨਿਆ ਹੋਇਆ, ਫਿਰ 2025 ਦੇ ਵਿੱਚ ਉਹਨੂੰ ਰਿਪੀਟ ਕਿਉਂ ਕੀਤਾ ਗਿਆ, ਇਹ ਸਮਝ ਤੋਂ ਬਾਹਰ ਹੈ।